ਹਾਂਜੀ ਕਿਸਾਨ ਭਰਾਵੋ, ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਤੇ ਤਰੀਕ ਅੱਜ ਹੋ ਗਈ ਹੈ ਜੀ 17 ਫ਼ਰਵਰੀ 2026 ਤੇ ਬਰਾੜ farm YouTube channel, Facebook page ਤੇ ਤੁਹਾਡਾ ਸਵਾਗਤ ਹੈ। ਤੇ ਵੇਖਦੇ ਹਾਂ ਬਾਈ ਜੀ 17 ਤਰੀਕ ਦੇ ਤੂੜੀ ਦੇ ਤਾਜ਼ੇ ਰੇਟ ਬਾਈ ਜੀ ਕਿੱਥੋਂ ਕੁ ਤੱਕ ਜਾਂਦੇ। ਨਗਾਂ ਦੀ ਗੱਲ ਕਰੀਏ ਤਾਂ 10 ਤੋਂ 12 ਨਗ ਬਾਈ ਜੀ ਕੋਟਕਪੂਰਾ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਬਾਈ, ਸ਼ੇਅਰ ਨਹੀਂ ਕਰਦੇ ਕਿਸਾਨ ਭਰਾ, ਗੱਲ ਨਹੀਂ ਬਣਦੀ, ਸ਼ੇਅਰ ਕਰਿਆ ਕਰੋ। ਬਾਕੀ ਬਈ ਬਾਈ ਕੇਵਲ ਵੀ ਤੁਰ ਪਿਆ ਤੇ ਆਪਾਂ ਦੇਖਦੇ ਹਾਂ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਬਈ ਅੱਜ ਕਿੱਥੋਂ ਕੁ ਤੱਕ ਜਾਂਦੇ ਆ। ਤੇ ਆ ਬਈ ਪਹਿਲਾ ਨਗ ਆ ਤੇ ਦਿਖਾਉਣੇ ਆ ਤੁਹਾਨੂੰ ਇੱਥੋਂ ਬਈ ਤੂੜੀ ਦੇ ਤਾਜ਼ੇ ਰੇਟ ਕਿੱਥੋਂ ਕੁ ਤੱਕ ਜਾਂਦੇ ਆ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ। ਤੇ ਉਧਰ ਬਾਈ ਕੇਵਲ ਵੀ ਤੁਰ ਪਿਆ ਤੇ ਲੋ ਵੀ ਆਪਾਂ ਵੇਹਣੇ ਆ ਅੱਜ ਤੂੜੀ ਦੇ ਰੇਟ ਕਿੱਥੋਂ ਕੁ ਤੱਕ ਜਾ ਸਕਦੇ ਆ ਅੱਜ।
ਜੀ ਚਾਲੀ ਵੀਰੇ। ਆਪਣੀ ਹੈ ਜੀ। ਤੁਸੀਂ ਲਾਇਓ। ਇੱਥੇ ਲਾ ਲੂਗਾ ਭਾਈ। ਪਾੜਨਾ ਤਾਂ ਕਿਉਂ ਉਸ ਤੋਂ ਲਾ ਲੂਗਾ।
ਨਾ ਰਾਜੂ ਯਾਰ, ਕੱਢ ਇੱਥੋਂ ਤੂੜੀ।
ਆ ਵੀ ਰਹਿਣ ਦੇ। ਅੰਦਰ ਦੀ ਆ। ਅੰਦਰ ਦੀ ਤੂੜੀ ਬੋਲੋ ਬਾਈ।
ਹਾਂ ਹਾਂ, ਜਾਊ ਸਿੱਧੀ ਹਾਂ।
ਉੱਥੇ। ਦੇਖ ਲਾ। ਬੋਲੋ ਜੀ। ਅੰਦਰ ਦੀ ਤੂੜੀ ਬੋਲੋ।
ਡਰਾਈਵਰ ਹੋਣਾ ਚਾਹੀਦਾ।
ਆ 300 ਰੁਪਿਆ। ਪਾੜ ਦਾਂਗੇ ਵਿੱਕੀ। 300 ਰੁਪਿਆ। 300 ਰੁਪਿਆ। 300 ਰੁਪਿਆ।
10।
10, 20, 350।
30। 40।
350 ਹੈ।
ਹੋਣਗੇ।
60, 65। ਇਹ ਪਛਾਣ ਨਹੀਂ ਇਹਦਾ, ਗਾਂਹ ਨੂੰ ਜਾਊਗਾ। 60, 65, 70।
80।
400।
10।
10, 15।
20।
25।
30।
450।
60।
60। 460 ਰੁਪਏ। ਬੋਲਣਾ ਬਾਈ ਕਿਨੇ? 460 ਰੁਪਏ ਬਾਈ।
ਲਓ ਜੀ, 460 ਰੁਪਏ ਪਹਿਲੇ ਨਗ ਦਾ ਰੇਟ ਹੋਇਆ। ਬਾਕੀ ਦੂਜੇ ਨਗ ਦਾ ਰੇਟ ਦਿਖਾਉਣਾ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆ ਜਾਓ ਬਾਈ, ਦੂਜੇ ਨਗ ਕੰਨੀ ਜਾਂਦੇ ਆ, ਕੀ ਰੇਟ ਜਾਂਦਾ।
ਕੀ ਆ ਬਾਈ?
ਹੂੰ ਹੂੰ ਜਾਊਗਾ ਬਾਈ 400, 400, 5, 10, 15, 20, 25, 30, ਹਾਂ ਬਈ
ਕਿਆ?
ਤੋੜਤਾ।
35, 40, 440, 440, ਹਾਂ ਉਧਰ 45, 445, 450, 55, 455, ਬੋਲਾਂ ਕਿਲੇ 455 ਰੁਪਏ।
ਹੁਣੀ।
ਲੋ ਜੀ, 400 ਤੇ 55 ਰੁਪਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੇਨੇ ਬਈ ਕਿੱਥੋਂ ਕੁ ਤੱਕ ਜਾਂਦਾ, ਤੇ ਵੀਡੀਓ ਨੂੰ ਦੱਬ ਕੇ 55। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਈ। ਆਹ ਨਗ ਦਾ ਰੇਟ ਵੇਨੇ ਕਿੱਥੋਂ ਕੁ ਤੱਕ ਜਾਂਦਾ। ਆ ਜਾਓ ਬਈ। ਲੋ ਬਈ, ਉਹ ਬਾਈ ਚੜ ਗਿਆ ਤੂੜੀ ਲਾਉਣ ਨੂੰ ਬਈ। ਲੋ ਬਈ, ਇੱਕ ਨਗ ਹੋਰ ਆ ਗਿਆ ਬਈ। ਬਾਕੀ ਮਗਰ ਉਹ ਬਾਈ ਚੈੱਕ ਕਰੋ, ਉਧਰ ਤੂੜੀ ਲਾਉਣ ਨੂੰ ਗਿਆ ਬਾਈ। ਦੇਖੋ, ਉਹ ਚੜ ਗਿਆ ਉੱਤੇ, ਹੁਣ ਸਿੱਟੂਗਾ ਤੂੜੀ। ਇਹ ਢਕੀ ਫਿਰਦੇ ਆ ਬਾਈ।
ਲਾਈ ਵੀਰੇ
ਦੇਖਦੇ ਆ ਰੇਟ। ਲਓ ਬਈ, ਹੁਣ ਵੇਹਣੇ ਆ ਜਾਓ। ਹਾਂ,
ਮੌਸਮ ਚੰਗਾ ਅੱਜ ਨਾ।
ਜਾਵੜਾ ਥਾਣੇ
ਹੂੰ।
A1 A1
ਹਾਂ, ਲੈ ਵੀ ਮੌਸਮ ਦੇਖੋ,
ਵਾਈ ਵੱਜ ਪੂਰੀ।
ਬੰਦਾ ਚਲਾਉਣਾ ਹੀ ਸੱਤੋਂ ਜਾ ਵੜਦਾ।
ਮੌਸਮ ਚੰਗਾ ਅੱਜ।
ਆਈ ਸਿੱਟ ਦੇ ਯਾਰ, ਕੋਈ ਨਹੀਂ ਹੁੰਦਾ, ਭੋਰਾ ਤੂੰ ਛੱਡ ਦੇ। ਉਹ ਲੋੜ ਹੀ ਨਹੀਂ ਬਸ। ਅੰਦਰ ਦੀ ਬਾਹਰ ਦੀ ਹੈ, ਐਂ ਨਿਕਲੂ ਸਾਰੀ ਬਾਹਰ ਦੀ ਤੂੜੀ ਇਹਦੇ ਨਾਲ ਦੀ ਬਾਈ, ਬਾਹਰ ਦੀ ਤੂੜੀ ਇਹਦੇ ਨਾਲ ਦੀ ਬਾਈ। ਬੋਲੋ ਆਰੂਪ, ਤੂੜੀ ਚੰਗੀ ਆ। 300 ਰੁਪਿਆ ਯਾਰ, 300, 300, 300, 300। ਬੋਲਣਾ ਬਾਈ ਨਾ ਬਾਈ, ਫਰੀਦਕੋਟ ਜਾਏਗਾ, 500 ਰੁਪਇਆ ਕਿਰਾਇਆ ਮਿਲੂਗਾ। ਨਹਿਰਾਂ ਤੇ ਜਾਣਾ ਵੀਰੇ, ਨਹਿਰਾਂ ਤੋਂ ਉਰਲੇ ਪਾਸੇ ਹੀ ਆ। ਜਾ ਵੜੂ ਬਾਈ। 305 ਰੁਪਏ, 10 ਰੁਪਏ, 15, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40, 350, 350। ਬੋਲਣਾ ਬਾਈ ਕਿ
ਲਓ ਜੀ, 350 ਰੁਪਈਆ ਇਸ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੇਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆਹ ਨਗ ਦਾ ਰੇਟ ਵੇਣੇ, ਆ ਜਾਓ ਬਾਈ।
ਆ ਜਾਊਗਾ। ਉਹਨਾਂ ਉੱਪਰ ਲੈਣੀ ਹੈ।
ਹਾਂ ਬਾਈ, ਬਾਹਰ ਦੀ ਵੀ ਹੈਗੀ ਆ। ਆ ਵੇਖ ਕੇ ਬੋਲੀ ਦਿਓ ਬਾਈ, ਤੂੜੀ ਅੰਦਰ ਦੀ ਹੈ ਇਹਦੇ ਨਾਲ ਦੀ। ਬੋਲੋ ਹੀ ਬੋਲੋ। 200 ਰੁਪਿਆ।
ਅੰਦਰਲੀ ਤੂੜੀ ਵਧੀਆ।
200 ਰੁਪਿਆ ਹੈ।
ਹਾਂ ਹਾਂ, ਗਾਰੰਟੀ ਆ ਤੂੰ ਅੰਦਰ।
ਚੱਲ ਤੂੰ ਲੈ ਜਾ।
ਲਾ ਦੇ ਬੋਲੀ।
250 ਰੁਪਿਆ, 250 ਰੁਪਿਆ, 55, 60, 65, 70, 75, 80, 305, 305, 10, 15, 20, 25, 30, 330 ਰੁਪਏ ਬੋਲਾਂਗੇ ਨੇ। 35, 335, 335 ਰੁਪਏ ਬਾਈ ਜੀ।
ਲਓ ਬਾਈ ਜੀ, 335 ਰੇਟ ਹੋਇਆ ਸੀ ਪਰ ਨਹੀਂ ਵੇਚੀ ਬਾਈ ਨੇ, ਨਗ ਨਹੀਂ ਵੇਚਿਆ। ਬਾਕੀ ਅੰਦਰ ਦੀ ਤੂੜੀ ਹੈ, ਵੇਖੋ ਵਧੀਆ ਤੂੜੀ ਇੱਕ ਨੰਬਰ ਤੇ ਵੇਹਣੇ ਇਹਦਾ ਰੇਟ ਕਿੱਥੋਂ ਤਾਈਂ ਜਾਂਦਾ।
ਕਿੱਥੋਂ ਤਾਂ ਨਹੀਂ ਨਿਕਲਦੀ ਵਿੱਚੋਂ?
ਖਰਾਬ ਤਾਂ ਨਿਕਲੀ ਤਾਂ ਟਰਾਲੀ ਮੋੜ ਦਿਓ।
ਹਾਂਜੀ ਹੈ ਕਿ ਨਹੀਂ? ਹਾਂ ਬਾਈ ਬੋਲੋ। 350 ਰੁਪਿਆ, 350। ਹਾਂਜੀ, 55, 60, 65, 70, 370, 75, 80, 405, 10, 410 ਰੁਪਏ ਬੋਲਾਂ ਬਾਈ ਜੀ ਨੇ। 15, 20 ਰੁਪਏ, 25 ਰੁਪਏ, 30 ਰੁਪਏ, 40 ਰੁਪਏ, 450, ਦੋ ਬੋਲੀਆਂ, 55, 455, 60। ਕਿੱਥੇ ਜਾਣੀ ਬਾਈ ਟਰਾਲੀ ਕਿਹਦੀ ਵੀਰੇ? ਬਰਗਾੜੀ ਜਾਓਗੇ? ਬੋਲੋ ਬੋਲੋ। 500 ਰੁਪਿਆ ਕਿਰਾਇਆ।
ਮੈਂ ਕਿੰਨਾ?
500। ਬੋਲੋ ਜੀ।
ਕਿੱਥੇ ਜੇ ਆ?
ਪਿੰਡ 'ਚ ਹੀ ਲਾਉਣੀ ਹੈ ਜੀ, ਰੋਡ ਤੇ ਹੀ ਲਾਉਣੀ, ਰੋਡ ਤੇ ਹੀ ਲਾਉਣੀ,
ਵੱਡੇ ਰੋਡ ਤੇ ਹੀ ਆ।
ਹਾਂ,
ਰੋਡ ਦੇ ਉੱਤੇ ਹੀ ਹੈ।
ਬੋਲੋ, ਜਾਓਗੇ?
ਗਰਾਊਂਡ ਕੋਲ।
ਮੈਂ ਆਪਦੇ ਡਰਾਈਵਰ ਨੂੰ ਪੁੱਛ ਲਾਂ।
ਪੁੱਛੋ ਪੁੱਛੋ, ਛੇਤੀ ਕਰੋ। ਆ ਗਿਆ ਮਗਰ ਤੇਰੇ, ਪੁੱਛ ਲਾ।
ਕਿਵੇਂ?
500 ਆਂਦੇ ਆ ਕਿਰਾਏ ਦਾ ਬਰਗਾੜੀ ਦਾ ਵੀ।
ਹਾਂ, ਉਹਦਾ ਰੇਟ ਵੀ ਵਧੂਗਾ।
ਠੀਕ ਆ।
ਜਾਓਗੇ?
ਰੇਟ ਤਾਂ ਹਾਂ ਹਾਂ।
60 ਰੁਪਏ, 460 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 480 ਬੋਲਾਂਗੇ ਨਾ। 480 ਰੁਪਏ ਬਾਈ ਜੀ। ਲਿਖੀ ਰਾਜੂ ਓਏ।
ਲਓ ਜੀ, 400 ਤੇ 80 ਰੁਪਏ ਨਗ ਦਾ ਰੇਟ ਹੋ ਗਿਆ, 480 ਰੁਪਏ। ਬਾਕੀ ਆਹ ਨਗ ਦਾ ਰੇਟ ਵੀ ਨਾ, ਤੂੜੀ ਚੈੱਕ ਕਰੋ, ਕੁਆਲਿਟੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆਜੋ ਬਈ ਵੇਹਣੇ ਆ।
ਨਾਲ ਬਈ।
ਨਹੀਂ ਨਹੀਂ, ਉਹਦਾ ਹੋ ਜਾਂਦਾ ਨਾ, ਲਾਂਗੇ ਨੂੰ ਕਿਤੇ ਫਰਕ ਪੈਂਦਾ ਨਾ। ਕਈ ਵਾਰੀ ਲਾਂਗਾ ਚਿੱਟਾ ਹੁੰਦਾ।
ਲਿਜਾਣੀ।
ਤੂੜੀ ਅੰਦਰ ਦੀ ਆਈ, ਬੋਲੋ। 350, 350, 350, 55 ਜੀ, 60, 65, 65, 70, 75, 80, 85, 400, 5, 10, 15, 20, 25, 30, 35, 450, 450 ਬੋਲਾਂਗੇ ਨੇ, 450 ਨਿਰਮਲ।
ਲਓ ਜੀ, 450 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਆਹ ਨਗ ਦਾ ਰੇਟ ਬਣਿਆ। ਅਗਲਾ ਨਗ ਆ ਬਈ, ਇਹ 'ਚ ਵੀ ਤੂੜੀ ਇੱਕ ਨੰਬਰ ਆ, ਵੇਖੋ ਵਧੀਆ ਤੂੜੀ ਹੈ। ਬਾਕੀ ਇਹਦਾ ਰੇਟ ਬਣਿਆ, ਚੈੱਕ ਕਰੋ ਕੁਆਲਿਟੀ।
ਆ ਵੀ ਕਿਹਦੀ ਆ ਜਲਦਰਾ ਅੰਦਰ ਦੀ ਬਾਹਰ ਦੀ? ਬੋਲੋ ਜੀ। 350, 350, 55। ਹਾਂ ਸੁੱਖੇ, ਗੱਲ ਨਹੀਂ ਬਣਨਾ। 60 ਰੁਪਏ। ਕਿੱਥੇ ਜਾਣੀ ਬਈ ਤੂੰ?
ਡੋਡ।
ਭਾਈ ਡੋਡ ਜਾਓਗੇ? ਕਿੱਥੇ ਕੇ ਡੋਡ?
ਬਾਂਦਰ ਡੋੜ।
ਬਾਂਦਰ ਡੋੜ।
ਚੱਲ ਗਿਆ।
ਹਾਂ।
25 ਕਿਲੋਮੀਟਰ, 28।
ਜਾਓਗੇ?
ਤਲਾਈ ਸੀ ਸੱਤੇ ਕਰ ਬਾਜੇ ਖਾਨੇ ਦੇ ਨਾਲ ਹੀ ਆ।
ਕਿਰਾਇਆ ਡਬਲ 1500 ਰੁਪਏ ਚਾਹੀਦਾ ਹਨਾ।
ਹਾਂ, 12 1500 ਦੀ ਰਾਹੀ ਦੇ ਦੇਣਾ ਸਾਰਾ।
ਹਾਂ ਬਾਈ।
1200 ਰੁਪਏ ਦੇ ਦਾਂਗੇ।
ਹੈ?
1200 ਦੇ ਦਾਂਗੇ।
ਹਾਂ ਦੱਸੋ ਬਾਈ। ਵਾੜ ਬਹੁਤ ਆ।
ਉਹ ਡੋੜ ਰਹਿ ਗਈ।
ਆ 370 ਰੁਪਏ ਯਾਰ।
ਬਾਜੇ 2 ਕਿਲੋਮੀਟਰ ਹੀ ਆ।
370 ਰੁਪਏ ਬੋਲੇ, 75, 80, 380 ਬੋਲਾਂਗੇ ਨੇ। 380 ਰੁਪਏ ਚੱਲਦਾ ਰਾ।
ਲਓ ਜੀ, 380 ਵਿਕੀ ਸੀ ਤੇ ਨਹੀਂ ਵੇਚੀ, ਪਰ ਅਗਲੇ ਨਗ ਦਾ ਰੇਟ ਵੇਣਾ ਜੀ।
ਅੰਦਰ ਤੇ ਬਾਈ ਤੂੜੀ ਬਾਹਰ ਦੀ ਆਈ ਨਿਕਲੂ ਬਾਈ ਜੀ 400 ਰੁਪਿਆ।
ਕਰ ਦੇ।
ਕਿੱਥੇ ਜਾਣੀ ਹੈ?
ਸੰਧਵਾਂ।
ਸੰਧਵੀਂ ਜਾਓਗੇ ਬਾਈ? ਜਾਊਗਾ ਜੀ। 425 ਰੁਪਏ, 30 35 ਰੁਪਏ, 40, 450, 55, 60, 65, 70, 75, 475।
ਸਾਡੀ ਆ।
ਹਾਂ।
ਆਪਣੀ ਆ।
475 ਬੋਲਾਂਗੇ ਨੇ, ਲਿਖੋ ਜੀ।
ਲੋ ਜੀ, 475 ਰੁਪਏ ਨਗਦ ਦਾ ਰੇਟ ਆ, ਬਾਕੀ ਐਸਾ ਨਗਦ ਦਾ ਰੇਟ ਵੀ ਨਹੀਂ। ਆਜੋ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ। ਆਹ ਨਗਦ ਦਾ ਰੇਟ ਵੀ ਨਹੀਂ ਆਜੋ। ਇਹਦਾ ਰੇਟ ਕੀ ਸੀ? ਪਤਾ ਨਹੀਂ। ਪਾਓ ਲੈ ਤੇ ਬਾਈ ਜਾਂਦਾ ਤੂੜੀ ਆ।
ਤੇ ਬਾਈ ਕੀ ਹੋ ਗਿਆ?
ਉਹ ਨਹੀਂ, ਬਸ ਗੱਲਬਾਤ ਚੱਲਦੀ ਆ ਉਹਨਾਂ ਦੀ।
ਕਿਹਦੀ ਆ ਬਾਈ?
ਆਪਣੀ ਹੈ।
ਪੰਡਾ ਕੇ ਖੁੱਲੀ ਆ?
ਥੱਲੇ ਖੁੱਲੀ ਆ,
ਉਹ ਲੈ ਲੈ ਜੂਗੀ।
ਅੰਦਰ ਦੀ ਹੈ ਤੂੜੀ ਬਾਈ।
ਠੀਕ ਆ।
ਤੇਰੀ ਦੀ।
ਪੰਡ ਚਕਾਊਗਾ ਬਾਈ, ਪੰਡ ਤਾਂ ਚਕਾਉਣੀ ਪੈਣੀ। 350 ਰੁਪਿਆ, 350, 350, 350, 60, 65, 70, 75, 80, 400 ਯਾਰ, 5, 10, 15, 20, 25, 30, 35, 40, 45, 450 ਬੋਲਾਂਗੇ ਨੇ?
ਪੈਰ ਹੀ ਹੁੰਦੀ ਆ। ਲਓ, 500
55, 60, 460 ਬੋਲਾਂਗੇ ਨੇ?
ਘਾਟਾ ਪੈ ਜਾਊਗਾ ਮੰਡੀ।
ਲਓ ਜੀ, 460 ਰੁਪਏ ਨਗਦ ਦਾ ਰੇਟ ਹੋ ਗਿਆ। ਬਾਕੀ ਆਹ ਨਗਦ ਦਾ ਰੇਟ ਵੀ ਨੇ। ਅੱਜ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਚੈੱਕ ਕਰੋ ਬਈ। ਲਓ ਜੀ, ਵੀਡੀਓ ਨੂੰ ਸ਼ੇਅਰ ਕਰਿਓ।
ਹਾਂਜੀ, ਮਾਰ ਲਿਆ।
ਕਿੰਨੀ ਕਾ ਬਾਈ?
ਐ ਤਾਂ ਖੱਚ ਲੈ। ਇਹ 10 11 ਆ।
ਉਹ ਤਾਂ ਹੈਗੀ ਆ, ਕਿੰਨੀ ਕਾ
ਆਹ ਇਹ ਕਿਹੜਾ ਕਿੰਨੀ ਹੈ ਇੱਕ ਡੱਬੀ
ਇਹ ਇੰਨੀ ਆ, ਸਾਰੀ ਇੱਕੋ ਜਿਹੀ ਹੈ।
ਕੀ ਆ? ਲੈ ਲੈ। ਬੋਲੋ ਜੀ। ਹੈਂ? 250 ਰੁਪਈਆ, 250 ਰੁਪਈਆ, 250 ਰੁਪਈਆ, 250, 60 ਰੁਪਈਏ, 65 ਰੁਪਈਏ, 70 ਰੁਪਈਏ, 75 ਰੁਪਈਏ। ਬੋਲੀ ਹੈ ਬੋਲਣਾ ਦਾ। 80, 85, 90, 95, 300, 5, 350। ਬੋਲਾਂਗੇ।
ਦੇ ਦੇ।
350 ਬਾਈ ਜੀ।
ਕਿੱਥੇ ਕੁ ਲਾਉਣੀ ਆ ਬਾਈ?
ਫੋਕਲ ਪੈਣ ਚਲਾਉਣੀ ਹੈ।
ਲਓ ਜੀ, 350 ਰੁਪਏ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।
ਇਹ ਮਾਰ
ਨਾਲ ਹੀ
ਗਾਂ।
ਕਿਹਦੀ ਆ ਬਾਈ?
ਗਾਂ ਸਹੀ ਹੋ ਗਈ, ਕਿੰਨਾ ਦੁੱਧ ਦੇਗਾ ਜੀ?
ਰੀਲ ਬਣਾ ਲਾ ਅੱਜ।
ਜੋ ਤੈਨੂੰ ਦੱਸਿਆ ਹੀ, ਗਾਂ ਬਹੁਤ ਚੰਗੀ ਸੀ, ਮਾਰੀ ਵੀ ਭੁੱਖ ਨਹੀਂ।
ਆ ਬੋਲੋ ਵੀ।
350 ਲਾ ਦੇ।
400,
ਚੱਲ ਰੱਖ।
400, 5, 10, 15, 20, 25, 30, 35, 450, 450, 55, 60, 65,
ਸਾਢੇ ਚਾਰ। ਉਹ ਦੇ ਦੇ ਨਾ ਕੀ ਜਦਾਈ, ਇਹਦੇ ਨਾਲ ਜਦਾਈ ਕੀ ਕਰੀ ਜਾਵਾਂ ਜਦੋਂ ਬੋਲੀ ਜਾਂਦਾ।
465 ਬੋਲਾਂਗੇ ਨਾ।
ਲਓ ਜੀ, 400 ਤੇ 65 ਰੁਪਏ ਹੋ ਚੁੱਕਿਆ ਨਗ ਦਾ ਰੇਟ। ਬਾਕੀ ਅਗਲੇ ਨਗਾਂ ਦਾ ਰੇਟ ਵੀ ਨੇ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਬਈ, ਸ਼ੇਅਰ ਨਹੀਂ ਕਰਦੇ ਕਿਸਾਨ ਭਰਾ ਤੇ ਗੱਲਬਾਤ ਨਹੀਂ ਬਣਦੀ, ਸ਼ੇਅਰ ਕਰਿਆ ਕਰੋ।
ਮੈਂ ਕਿਹਾ ਤੂੰ ਦੇ ਜਾਣਾ ਯਾਰ ਬੋਲੀ।
ਕੀ ਆ ਬਾਈ? ਆਈ ਨਿਕਲੂ ਸਾਰੀ। ਬੋਲੋ ਜੀ। ਅੰਮੇ ਆ ਇਧਰ।
ਹਾਂ, ਰਾਤ ਦੇ 200
200 ਰੁਪਿਆ, 200, 200, 5, 10, 15, 215, 215,
ਇਹ ਲਾ ਵੀ ਕਰਨੀ
20, 25, 35,
ਕੀ ਕਰਨੀ ਹੁਣ ਮੈਨੂੰ ਕਹਿੰਦਾ ਤੂੰ ਤਾਂ ਨਹੀਂ ਹੁੰਦਾ।
35,
ਫੜ ਯਾਰ, ਤੂੰ ਇਹ ਦੇ ਦੇ ਨੇ 250 ਕਰ ਦਾਂਗੇ।
250, 55, 55, 60, 65, 65, 70, 75,
ਮੈਂ ਤਾਂ ਬਗਲ ਨੂੰ ਵੇਖਿਆ ਨਹੀਂ। 70 ਕਰ ਪੂਰੇ ਕਰ ਦੇ।
300, 305, 305 ਬੋਲਾਂਗੇ।
ਚੱਲ ਦੇ ਦੇ ਇਹਨੂੰ।
305 ਰੁਪਏ ਬਾਈ।
ਲਓ ਜੀ, 300 ਤੇ 5 ਰੁਪਏ ਨਗ ਦਾ ਰੇਟ ਹੋ ਗਿਆ ਕਿਸਾਨ ਭਰਾਵੋ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਬਾਈ। ਅਗਲੇ ਨਗ ਦਾ ਰੇਟ ਬਿਨਾਂ ਕਿੱਥੋਂ ਕੁ ਤੱਕ ਆਂਦਾ। ਤੇ ਜੋ ਕਿਸਾਨ ਭਰਾ ਆਪਣੇ YouTube channel ਨਾਲ ਨਵੇਂ ਆ, ਸਬਸਕ੍ਰਾਈਬ ਕਰਿਆ ਕਰੋ।
ਜੇ ਉਹਦਾ ਮਾਲ ਜਿਹੋ ਜਿਹਾ ਉੱਪਰ ਆ, ਉਸ ਵਿੱਚੋਂ ਚੰਗਾ ਨਿਕਲ ਸਕਦਾ ਹੈ। ਮਿੱਟੀ ਘੱਟਾ ਹੈ ਨਹੀਂ ਗਾ ਵਿੱਚ।
ਬਾਈ ਨੂੰ ਚੱਲ ਜੂਗੀ। ਮੌਸਮ ਨਹੀਂ ਕਰਦਾ, ਮੌਸਮ ਵਾਲਾ ਯਾਰ।
ਨਹੀਂ ਲਵਾ ਲਾ, ਪੱਲੀਆਂ ਵੀ ਦੇ ਦੂਗਾ ਨਾਲ।
ਆਪਾਂ ਨੇੜੇ ਨਹੀਂ ਆਉਂਦੇ ਹੋਰ ਦੱਸ।
ਚਲ ਆ ਬਈ।
ਹਾਂ, ਕਿਵੇਂ ਚੱਲਦੀ ਆ?
ਨੀਰ ਕੇ ਘਾਲ ਦੇ ਪੱਠਿਆਂ ਨਾਲ।
ਮੈਂ ਚੰਗੀ ਲਵਾਉਣੀ।
ਕਿਉਂ ਉਵੇਂ ਕੰਮ ਤਾਂ ਇਹੀ ਆ।
ਵਾਧੂ ਪਈ ਆ। ਕੋਈ ਆਉਂਦਾ ਹੀ ਨਹੀਂ ਪੁਲ ਵਾਲਾ ਹੁਣ।
ਲਓ ਵੀ ਬੋਲੀ ਹੋ ਚੁੱਕੀ ਹੈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਐਂਡ ਸ਼ੇਅਰ। ਬਾਕੀ ਬਈ ਧੰਨਵਾਦ ਸਾਰੇ ਹੀ ਕਿਸਾਨ ਭਰਾਵਾਂ ਦਾ, ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਆ ਕਰੋ। ਜੋ ਆਪਣੇ ਨਾਲ ਕਿਸਾਨ ਭਰਾ ਨਵੇਂ ਆ, ਚੈਨਲ ਨਾਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਕਰੋ ਭਾਈ, ਮੈਂ ਤਾਂ ਆਪ ਕਹੀ ਜਾਂਦਾ, ਕਿਉਂ ਬਈ ਜ਼ਿਆਦਾ ਕਹੀਏ ਨਾ ਚੰਗੀ ਹੈ।
60, 68, 59, 20, 21।